ਅਸੀਂ ਜਦੋਂ ਵੀ ਮੈਂ ਕੀਰਤਨ ਕਰਨ ਆਂਦਾ ਜਾਂ ਜਾਂਦਾ ਹੁੰਦਾ, ਮੇਰਾ ਚਿੱਤ ਕਰ ਜਾਂਦਾ ਮੈਂ ਔਨ ਰੋਡ ਤੇ ਥੋੜਾ ਚਿਰ ਖੜ ਜਾਂਦਾ ਹੁੰਦਾ, ਕਿਉਂਕਿ ਆਨੰਦ ਜਿਹਾ ਲੈਣ ਵਾਸਤੇ, ਤੇ ਕੋਈ ਨਾ ਕੋਈ ਮਿਲ ਜਾਂਦਾ। ਤੇ ਹਰ ਵਾਰ ਮੈਨੂੰ ਕੋਈ ਨਾ ਕੋਈ ਮਿਲਦਾ। ਤੇ ਇੱਕ ਸਿੰਘ ਹੈ ਅਜੈਬ ਸਿੰਘ, ਇਹ ਹਰ ਵਾਰ ਮਿਲਦਾ।
ਜਿਨ੍ਹਾਂ ਨੂੰ ਅੰਮ੍ਰਿਤ
ਇਹ ਹੁਣ ਆਪਣੇ ਮੂੰਹੋਂ ਹੀ ਦੱਸੂਗਾ। ਅਜੈਬ ਸਿੰਘ,
ਬਾਬਾ ਜੀ ਨੇ ਮੈਨੂੰ ਅੰਮ੍ਰਿਤ ਛਕਾਇਆ ਜੀ। ਸਾਡੇ ਗੁਰਦੁਆਰੇ ਸਾਹਿਬ ਕੀਰਤਨ ਕਰਦੇ ਸੀ, ਆਪਣੇ ਆਪ ਸੰਗਤ ਚੋਂ ਉਠਾਇਆ।
ਹਾਂ
ਤੇ ਮਿਲਦੇ ਰਹਿੰਦੇ ਜੀ, ਜਦੋਂ ਵੀ ਮੈਂ ਯਾਦ ਕਰਦਾ ਮਨੋਂ ਮਿਲਦੇ ਰਹਿੰਦੇ ਆ ਰੋਡ ਤੇ ਹੀ।
ਹਾਂ ਹਾਂ,
ਪਿੰਡ ਤਾਂ ਨਹੀਂ ਮਿਲ ਜਾਂਦਾ, ਮੈਂ ਵੀ ਕੰਮਾਂ ਕਾਰਾਂ ਤੋਂ ਜਾਂਦਾ ਜੀ, ਪਰ ਜਦੋਂ ਸ਼ਰਧਾ ਹੁੰਦੀ ਹੈ ਪਰ ਜ਼ਰੂਰ ਮਿਲਦੇ ਆ ਰੋਡ ਤੇ।
ਜੇ ਅੰਮ੍ਰਿਤ ਨਾ ਛਕਦਾ ਹੁਣ ਕਿਆ ਹੋ ਜਾਣਾ ਦਾ?
ਹੁਣ ਤਾਂ ਮੁਕਤੀ ਹੋ ਜਾਣੀ ਦੀ ਜੀ,
ਤੈਨੂੰ ਕਿਆ ਕਿਹਾ ਤਾਂ ਅਸੀਂ ਅੰਮ੍ਰਿਤ ਛਕਣ ਵੇਲੇ?
ਹੋ ਜਾਣੀ ਦੀ ਮੁਕਤੀ। ਬਾਬਾ ਜੀ ਤੁਸੀਂ ਉਹ ਛਕਾਇਆ, ਤੁਸੀਂ ਸਿੱਧੇ ਰਸਤੇ ਪਾਇਆ।
ਚਲੋ ਚੜ੍ਹਦੀ ਕਲਾ ਮਹਾਰਾਜ।
ਮਾੜੇ ਜਿਹੇ ਜਾਂ ਪਿੰਡਾਂ ਦੇ ਹੁੰਦੇ ਜਦੋਂ ਵੀ ਕਹਦੇ ਕਰੋ ਮਾੜਾ ਜਿਹਾ।
ਆ ਬਈ ਸਿੰਘ ਸਾਡਾ ਆਪਣਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂ, ਇਹ ਮਹਾਰਾਜ ਵੱਲੋਂ ਹੀ ਛਕ ਹੋਇਆ ਅੰਮ੍ਰਿਤ।
ਠੀਕ ਹੈ, ਬੜਾ ਪਿਆਰਾ ਬੰਦਾ ਹੈ। ਹਾਂ ਠੀਕ ਹੈ, ਠੀਕ ਹੈ। ਨਹੀਂ
ਉਹਨਾਂ ਨੇ ਮੈਨੂੰ ਕਿਹਾ, ਉਧਰ ਮੈਂ ਦਾਰੂ ਪੀਤੀ ਵੀ ਸੀ ਨਾਲੇ, ਜਦੋਂ ਤੁਸੀਂ ਕਿਹਾ, ਕਹਿੰਦੇ ਸਿੰਘ ਆ ਸਿਰ ਤੇ ਰੋਡਾ ਏ, ਅੰਮ੍ਰਿਤ ਛਕਣੇ ਦਾ ਪੂਰਾ ਮੂਡ ਬਣਾ ਗਿਆ।
ਹਾਂ ਹਾਂ
ਮੈਂ ਪਿੱਛੇ ਹੀ ਬੈਠ ਗਿਆ ਤਾਂ ਮੱਥਾ ਵੀ ਨਹੀਂ ਟੇਕਿਆ।
ਹਾਂ ਹਾਂ, ਫਿਰ ਮੈਂ ਕਿਹਾ ਵੀ ਤੂੰ ਛਕ ਲੈ ਪਹਿਲੇ।
ਉਧਰ ਹੀ ਮੁਲਾਕਾਤ ਹੋਈ ਸੀ ਆਪਣੀ। ਉਹ ਮੈਂ ਕਿਹਾ ਪਿਆਰੇ ਨਾ ਇਹ ਤਾਂ ਹੀ ਤੁਹਾਨੂੰ ਮੰਨਣ ਲੱਗੇ ਜ਼ਿਆਦਾ ਕਰਕੇ।
ਹਾਂ ਸਾਰੀ ਸੰਗਤ।
ਇਹਨਾਂ ਦੇ ਮੁੰਡਿਆਂ ਨੇ ਮੈਨੂੰ ਭੇਜਿਆ ਤਾਂ, ਕਹਿੰਦੇ ਮਿਲ ਬਾਬਾ ਜੀ ਨੂੰ।
ਅੱਛਾ
ਹਾਂ, ਜੇ ਤਾਂ ਅੰਮ੍ਰਿਤ ਛਕਣਾ, ਕਹਿੰਦੇ ਤੂੰ ਦਾਰੂ ਤਾਂ ਇੰਨੀ ਪੀਂਦਾ, ਤੈਂ ਕਿੱਥੇ ਛੱਡ ਦੇਣਾ।
ਹਾਂ, ਹੁਣ ਕਿਆ ਕਹਿੰਦੇ?
ਬਾਬਾ ਜੀ ਦਾਰੂ, ਮੈਂ ਦਾਰੂ ਤਾਂ ਡੇਲੀ ਉਹਦਾ ਜਰਦਾ, ਮੀਟ ਸਿਗਰਟਾਂ ਸਾਰਾ ਕੁਝ ਛਕਦਾ ਤਾ, ਹੁਣ ਕੁਝ ਵੀ
ਹਾਂ ਹੁਣ ਹੁਣ ਚੜ੍ਹਦੀ ਕਲਾ, ਠੀਕ ਹੈ। ਚਲੋ ਠੀਕ ਹੈ, ਬਹੁਤ ਵਧੀਆ ਸਿੰਘ ਹੈ ਜੀ ਸਾਡਾ ਇਹ।
ਸਾਰਾ।
ਤੇ ਅਜਾਇਬ ਸਿੰਘ ਨੂੰ ਅਸੀਸਾਂ ਦਿਓ ਕਿ ਚੜ੍ਹਦੀ ਕਲਾ 'ਚ ਰਹੇ।
ਅਨੰਦਪੁਰ ਸਾਹਿਬ ਦੇ ਮੁੰਡੇ
ਦੇਖੋ ਜੀ, ਮੈਂ ਸਿੰਘ ਦੀ ਵੇਟ ਕਰ ਰਿਹਾ ਸੀਗਾ ਤੇ ਜਿਹੜੇ ਪ੍ਰੇਮ ਵਾਲੇ ਹੁੰਦੇ ਉਹ ਏਦਾਂ ਹੀ ਹੁੰਦੇ ਆ। ਆ ਮੈਂ ਰੋਪੜ ਦੇ ਬੱਸ ਅੱਡੇ ਤੇ ਖੜਿਆ, ਪੁਲ ਤੇ ਖੜਿਆ ਸੀਗਾ ਤੇ ਦੇਖੋ ਸਿੰਘ ਸਾਡਾ ਮਿਲ ਗਿਆ। ਅਜਾਇਬ ਸਿੰਘ ਦੇਖ ਲੈ, ਏਦਾਂ ਹੀ ਮਿਲਦੇ ਆ ਆਪਾਂ ਰੋਡ ਤੇ ਯਾਰ। ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੀ ਜੀ ਰਿਕਾਰਡ ਕਿਹਦਾ ਪਾ ਦੇ ਕਰੇ ਬਾਬਾ ਜੀ, ਜਾਂ ਪਿੰਡਾਂ ਦੇ ਹੁੰਦੇ।
ਤੇਰੇ ਵਾਲੀ
ਹਾਂ ਨਾ, ਜਾਂ ਪਿੰਡਾਂ ਦੇ ਹੁੰਦੇ ਉਦੋਂ ਤੁਸੀਂ
ਅਸੀਂ ਜਦੋਂ ਵੀ ਮੈਂ ਕੀਰਤਨ ਕਰਨ ਆਂਦਾ ਜਾਂ ਜਾਂਦਾ ਹੁੰਦਾ, ਮੇਰਾ ਚਿੱਤ ਕਰ ਜਾਂਦਾ ਮੈਂ ਔਨ ਰੋਡ ਤੇ ਥੋੜਾ ਚਿਰ ਖੜ ਜਾਂਦਾ ਹੁੰਦਾ, ਕਿਉਂਕਿ ਆਨੰਦ ਜਿਹਾ ਲੈਣ ਵਾਸਤੇ, ਤੇ ਕੋਈ ਨਾ ਕੋਈ ਮਿਲ ਜਾਂਦਾ। ਤੇ ਹਰ ਵਾਰ ਮੈਨੂੰ ਕੋਈ ਨਾ ਕੋਈ ਮਿਲਦਾ। ਤੇ ਇੱਕ ਸਿੰਘ ਹੈ ਅਜੈਬ ਸਿੰਘ, ਇਹ ਹਰ ਵਾਰ ਮਿਲਦਾ।
ਜਿਹਨਾਂ ਨੂੰ ਅੰਮ੍ਰਿਤ
ਇਹ ਹੁਣ ਆਪਣੇ ਮੂੰਹੋਂ ਹੀ ਦੱਸੂਗਾ। ਅਜੈਬ ਸਿੰਘ,
ਬਾਬਾ ਜੀ ਨੇ ਮੈਨੂੰ ਅੰਮ੍ਰਿਤ ਛਕਾਇਆ ਜੀ। ਸਾਡੇ ਗੁਰਦੁਆਰੇ ਸਾਹਿਬ ਕੀਰਤਨ ਕਰਦੇ ਸੀ, ਆਪਣੇ ਆਪ ਸੰਗਤ ਚੋਂ ਉਠਾਇਆ।
ਹਾਂ ਹਾਂ
ਤੇ ਮਿਲਦੇ ਰਹਿੰਦੇ ਜੀ, ਜਦੋਂ ਵੀ ਮੈਂ ਯਾਦ ਕਰਦਾ ਮਨੋਂ ਮਿਲਦੇ ਰਹਿੰਦੇ ਆ ਰੋਡ ਤੇ ਹੀ।
ਹਾਂ ਹਾਂ,
ਪਿੰਡ ਤਾਂ ਨਹੀਂ ਮਿਲ ਜਾਂਦਾ, ਮੈਂ ਵੀ ਕੰਮਾਂ ਕਾਰਾਂ ਤੋਂ ਜਾਂਦਾ ਜੀ, ਪਰ ਜਦੋਂ ਸ਼ਰਧਾ ਹੁੰਦੀ ਹੈ ਪਰ ਜ਼ਰੂਰ ਮਿਲਦੇ ਆ ਰੋਡ ਤੇ।
ਜੇ ਅੰਮ੍ਰਿਤ ਨਾ ਛਕਦਾ ਹੁਣ ਕਿਆ ਹੋ ਜਾਣਾ ਦਾ?
ਹੁਣ ਤਾਂ ਮੁਕਤੀ ਹੋ ਜਾਣੀ ਦੀ ਜੀ,
ਤੈਨੂੰ ਕਿਆ ਕਿਹਾ ਤਾਂ ਅਸੀਂ ਅੰਮ੍ਰਿਤ ਛਕਣ ਵੇਲੇ?
ਹੋ ਜਾਣੀ ਦੀ ਮੁਕਤੀ। ਬਾਬਾ ਜੀ ਤੁਸੀਂ ਉਹ ਛਕਾਇਆ, ਤੁਸੀਂ ਸਿੱਧੇ ਰਸਤੇ ਪਾਇਆ।
ਚਲੋ ਚੜ੍ਹਦੀ ਕਲਾ ਮਹਾਰਾਜ।
ਮਾੜੇ ਜਿਹੇ ਜਾਂ ਪਿੰਡਾਂ ਦੇ ਹੁੰਦੇ ਜਦੋਂ ਵੀ ਕਹਦੇ ਕਰੋ ਮਾੜਾ ਜਿਹਾ।
ਆ ਬਈ ਸਿੰਘ ਸਾਡਾ ਆਪਣਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂ, ਇਹ ਮਹਾਰਾਜ ਵੱਲੋਂ ਹੀ ਛਕ ਹੋਇਆ ਅੰਮ੍ਰਿਤ।
ਠੀਕ ਹੈ, ਬੜਾ ਪਿਆਰਾ ਬੰਦਾ ਹੈ। ਹਾਂ ਠੀਕ ਹੈ, ਠੀਕ ਹੈ। ਨਹੀਂ
ਉਹਨਾਂ ਨੇ ਮੈਨੂੰ ਕਿਹਾ, ਉਧਰ ਮੈਂ ਦਾਰੂ ਪੀਤੀ ਵੀ ਸੀ ਨਾਲੇ, ਜਦੋਂ ਤੁਸੀਂ ਕਿਹਾ, ਕਹਿੰਦੇ ਸਿੰਘ ਆ ਸਿਰ ਤੇ ਰੋਡਾ ਏ, ਅੰਮ੍ਰਿਤ ਛਕਣੇ ਦਾ ਪੂਰਾ ਮੂਡ ਬਣਾ ਗਿਆ।
ਹਾਂ ਹਾਂ
ਮੈਂ ਪਿੱਛੇ ਹੀ ਬੈਠ ਗਿਆ ਤਾਂ ਮੱਥਾ ਵੀ ਨਹੀਂ ਟੇਕਿਆ।
ਹਾਂ ਹਾਂ, ਫਿਰ ਮੈਂ ਕਿਹਾ ਵੀ ਤੂੰ ਛਕ ਲੈ ਫਿਰ।
ਉਧਰ ਹੀ ਮੁਲਾਕਾਤ ਹੋਈ ਸੀ ਆਪਣੀ। ਮੁਖਤਿਆਰੇ ਨਾ ਇਹ ਤਾਂ ਹੀ ਤੁਹਾਨੂੰ ਮੰਨਣ ਲੱਗੇ ਜ਼ਿਆਦਾ ਕਰਕੇ।
ਹਾਂ, ਸਾਰੀ ਸੰਗਤ।
ਇਹਨਾਂ ਦੇ ਮੁੰਡਿਆਂ ਨੇ ਮੈਨੂੰ ਭੇਜਿਆ ਤਾਂ ਕਹਿੰਦੇ ਮਿਲ ਬਾਬਾ ਜੀ ਨੂੰ।
ਅੱਛਾ।
ਹਾਂ, ਜੇ ਤਾਂ ਉਹਨੇ ਛਕਣਾ, ਕਹਿੰਦੇ ਤੂੰ ਦਾਰੂ ਤਾਂ ਇੰਨੀ ਪੀਂਦਾ, ਤੈਂ ਕਿੱਥੇ ਛੱਡ ਦੇਣਾ।
ਹਾਂ, ਹੁਣ ਕਿਆ ਕਹਿੰਦੇ?
ਬਾਬਾ ਜੀ ਦਾਰੂ, ਮੈਂ ਦਾਰੂ ਦਾ ਡੇਲੀ ਉਹਦਾ ਜਰਦਾ, ਮੀਟ, ਸਿਗਰਟਾਂ ਸਾਰਾ ਕੁਝ ਛਕਦਾ ਤਾ, ਹੁਣ ਕੁਝ ਵੀ ਨਹੀਂ।
ਹਾਂ, ਹੁਣ ਹੁਣ ਚੜ੍ਹਦੀ ਕਲਾ, ਠੀਕ ਹੈ।
ਹਾਂ,
ਚਲੋ ਠੀਕ ਹੈ, ਬਹੁਤ ਵਧੀਆ ਸਿੰਘ ਹੈ ਜੀ ਸਾਡਾ ਇਹ, ਤੇ ਅਜਾਇਬ ਸਿੰਘ ਨੂੰ ਅਸੀਸਾਂ ਦਿਓ ਕਿ ਚੜ੍ਹਦੀ ਕਲਾ 'ਚ ਰਹੇ।
ਸਾਰਾ ਅਨੰਦਪੁਰ ਸਾਹਿਬ ਦੇ ਮੁੰਡੇ।